ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਭਾਲਾ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ ਦੋਸਤੋ ਇਸ ਪਿੰਡ ਨੂੰ। ਤੇ ਖਾਸ ਵਿਜ਼ਿਟ ਤੁਸੀਂ ਇਹ ਪਿੰਡ ਭਾਲਾ ਕਰਨੀ ਹੈ ਦੋਸਤੋ। ਭਾਲਾ ਪਿੰਡ ਦੋਸਤੋ, ਜੇਕਰ ਆਪਾਂ ਜੀਰੇ ਤੋਂ ਫਿਰੋਜ਼ਪੁਰ ਰੋਡ ਆਉਂਦੇ ਆ ਤੇ ਨਾਜੂ ਸ਼ਾਹ ਵਾਲੇ ਤੋਂ ਦੋਸਤੋ ਤੁਸੀਂ ਸੱਦੂ ਸ਼ਾਹ ਵਾਲਾ ਤੇ ਨਾਲ ਹੀ ਪਿੰਡ ਭਾਲਾ ਦੋਸਤੋ, ਤੇ ਨਾਲ ਹੋਰ ਵੀ ਪਿੰਡ ਲੱਗਦੇ ਆ। ਪੂਰੀ ਗੱਲਬਾਤ ਆਪਾਂ ਵੀਰ ਪਿੱਪਲ ਦੇ ਨਾਲ ਕਰਾਂਗੇ ਤੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਕੰਮ ਜਿਹੜਾ ਦੱਸ ਦਈਏ ਵੀਰ ਦਾ, ਵਿਕਰੀ ਵਾਲੇ ਪਸ਼ੂ ਦਾ ਕੰਮ ਆ। ਵਿਕਰੀ ਵਾਲੇ ਪਸ਼ੂ ਜਿਹੜੇ ਆ ਇਸ ਘਰੇ ਦੋਸਤੋ ਆਉਂਦੇ ਰਹਿੰਦੇ ਆ। ਫਿਲਹਾਲ ਅੱਡੇ ਥਾਂ ਟਿਕਾਣੇ ਦੇ ਪਸ਼ੂ ਜਿਹੜੇ ਦੋਸਤੋ ਵਿਕਦੇ ਰਹਿੰਦੇ ਆ ਤੇ ਵਹਿੜਾਂ ਮੱਝਾਂ ਨੋਰਮਲ ਵੀਰ ਲਿਆਉਂਦਾ ਜ਼ਿਆਦਾਤਰ। ਜੇਕਰ ਦੋਸਤੋ ਗੱਲ ਕਰੀਏ ਤੇ ਵਹਿੜਾਂ ਵਿਕਰੀ ਵਾਲੀਆਂ ਜਿਹੜੀਆਂ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ ਤੇ ਤੁਸੀਂ ਜਿਹੜਾ ਸਮੇਂ-ਸਮੇਂ ਦੇ ਨਾਲ ਆ ਉਹ ਕੰਟੈਕਟ ਬਣਾ ਕੇ ਰੱਖ ਸਕਦੇ ਹੋ। ਇੱਕ ਪਾਸੇ ਦੋਸਤੋ ਜੇਕਰ ਫਿਰੋਜ਼ਪੁਰ ਦੀ ਆਪਾਂ ਦੂਰੀ ਵੇਖੀਏ ਤੇ 10 ਤੋਂ 12 ਕਿਲੋਮੀਟਰ ਦੀ, 12 ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ ਭਾਲੇ ਪਿੰਡ ਤੋਂ। ਜੇਕਰ ਫਿਰੋਜ਼ਪੁਰ ਦੀ ਦੂਰੀ ਵੇਖੀਏ ਤੇ ਜੇਕਰ ਦੋਸਤੋ ਮੱਲਾਂ ਵਾਲੇ ਦੀ ਦੂਰੀ ਵੇਖੀਏ ਤੇ ਤਕਰੀਬਨ ਉਹ ਵੀ 10 ਤੋਂ 12 ਕਿਲੋਮੀਟਰ ਦੀ ਆ। ਬਿਲਕੁਲ ਐਨ ਸੈਂਟਰ ਦੇ ਵਿੱਚ ਪਿੰਡ ਆ। ਤੇ ਰੋਡ ਜਿਹੜਾ ਦੋਸਤੋ ਜੀਰੇ ਤੋਂ ਫਿਰੋਜ਼ਪੁਰ ਜਿਹੜਾ ਮੇਨ ਰੋਡ ਆ, ਉਥੋਂ 3 ਤੋਂ 4 ਕਿਲੋਮੀਟਰ ਹਟਵਾਂ ਜਿਹੜਾ ਦੋਸਤੋ ਪਿੰਡ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਪਿੱਪਲ ਦੇ ਨਾਲ, ਪੁੱਛਦੇ ਹਾਂ ਵੀ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ ਅੱਜ ਇਹਨਾਂ ਵਹਿੜਾਂ ਦੀ। ਸੋ ਜਿਹੜੀ ਵਹਿੜ ਤੁਹਾਨੂੰ ਦੋਸਤੋ ਪਸੰਦ ਆਊਗੀ ਉਹਦੀ ਚੁਆਈ ਜਿਹੜੀ ਆ, ਜਿਹੜੀ ਵਹਿੜ ਸੂਈ ਹੋਵੇਗੀ ਖਾਸ ਤੌਰ ਤੇ ਇੱਕ ਟਾਈਮ ਦੋ ਟਾਈਮ ਚੁਆਈ ਜਿਹੜੀ ਆ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਜਿਹੜਾ ਪਸ਼ੂ ਸੂਣ ਵਾਲਾ ਨੂੰ ਤਿੱਪ ਕੇ ਜਿਹੜਾ ਦੋਸਤੋ ਤਸੱਲੀ ਕਰ ਸਕਦੇ ਹੋ। ਅੱਜ 23 ਮਈ ਨੂੰ ਆਪਾਂ ਵੀਡੀਓ ਪਾ ਰਹੇ ਹਾਂ ਦੋਸਤੋ, ਸਮਾਂ ਜ਼ਰੂਰ ਤੁਸੀਂ ਨੋਟ ਕਰ ਲਓ, ਕੋਈ 12 ਵਜੇ ਦਾ ਦੋਸਤੋ, 12 ਵਜੇ ਦਾ ਕੋਈ ਦੁਪਹਿਰ ਦਾ ਸਮਾਂ ਹੈਗਾ। ਆਜੋ ਵੀਰ। ਸਭ ਤੋਂ ਪਹਿਲਾਂ ਵੀਰ ਪਿੱਪਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ ਜੀ ਆਪਣੇ?
ਅੱਛਾ, ਬਹੁਤ ਵਧੀਆ, ਬਹੁਤ ਵਧੀਆ ਵੀਰ ਪਿੱਪਲ। ਅੱਛਾ ਵੀਰੇ, ਖਾਸ ਕੰਮ ਜਿਹੜਾ ਪਸ਼ੂ ਵਪਾਰ ਦਾ ਹੀ ਆ, ਤਾਂ ਆਪਾਂ ਵੈਸੇ ਪਹਿਲੀ ਵਾਰੀ ਵੀਡੀਓ ਬਣਾ ਰਹੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿੰਨਾ ਕੁ ਲੰਬੇ ਸਮੇਂ ਤੋਂ ਜਿਹੜਾ ਕੰਮ ਕਰਦੇ ਆ ਰਹੇ ਹੋ?
ਇਹ ਭਾਜੀ ਤਕਰੀਬਨ ਕੋਈ 5-6 ਸਾਲ ਹੋ ਚੱਲੇ ਨੇ।
5-6 ਸਾਲ ਹੋ ਗਏ ਆ।
ਹਾਂਜੀ।
ਮੈਨੂੰ ਗਾਂ ਦਾਦੇ ਪੜਦਾਦਿਆਂ ਤੋਂ ਜਾਂ ਆਪ ਹੀ ਆਪਣਾ ਅਪਣਾਇਆ ਹੋਇਆ ਸੀ?
ਨਹੀਂ ਨਹੀਂ, ਮੈਂ ਇਹ ਚ ਕੀਤਾ ਸ਼ੁਰੂ ਐਤਕੀ, ਹਾਂ।
ਆਪ ਹੀ ਸਟਾਰਟ ਕੀਤਾ ਸੀ? ਹਾਂਜੀ। ਤੇ ਅੱਛਾ ਵੀਰ ਪਿੱਪਲ, ਫਿਰ ਪਸ਼ੂ ਵਹਿੜਾਂ ਦੇ ਵਿੱਚ ਹੀ ਜ਼ਿਆਦਾ ਲਿਆ ਕੇ ਵੇਚੇ ਜਾਂ ਮੱਝਾਂ ਵੀ ਆਉਂਦੀਆਂ ਰਹਿੰਦੀਆਂ?
ਭਾਜੀ ਦਰਅਸਲ ਤਾਂ ਵਹਿੜਾਂ ਹੀ ਆਪਣੇ ਕੋਲ ਆਉਂਦੀਆਂ ਜ਼ਿਆਦਾ।
ਵਹਿੜਾਂ ਹੀ ਆਉਂਦੀਆਂ ਜੀ।
ਹਾਂ, ਜੇ ਕੋਈ ਮੱਝ ਵਿਰਲੀ ਵਾਂਝੀ ਆਏ ਤਾਂ ਕੋਈ ਲੈ ਵੀ ਆਈ ਦੀ ਹੈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਪਿੱਪਲ ਵੀਰੇ, ਇੱਕ ਨਾਲ ਲੱਗਦੇ ਪਿੰਡ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੇ ਕਰ ਦਈਏ ਤਾਂ ਜੋ ਪੂਰੀ ਲੋਕੇਸ਼ਨ ਤੇ ਆਪਣੇ ਪਿੰਡ ਜਿਹੜੀ ਪਹੁੰਚ ਹੋ ਸਕੇ ਕਿਸੇ ਵੀਰ ਦੀ।
ਹਾਂਜੀ। ਨਾਲ ਲੱਗਦੇ ਪਿੰਡ ਜਿਵੇਂ ਬੱਗੇ ਪਿੱਪਲ ਹੋ ਗਿਆ, ਹਸਤੀ ਵਾਲਾ ਹੋ ਗਿਆ, ਇੱਧਰੋਂ ਚਗੱਤੇ ਵਾਲਾ ਹੋ ਗਿਆ, ਹਰਫਕਿਆ ਹੋ ਗਿਆ।
ਹਾਂਜੀ
ਅਤੇ ਜਿਹੜਾ ਆਪਾਂ ਨੂੰ ਮੇਨ ਸ਼ਹਿਰ ਲੱਗਦਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ ਹੈ।
ਹਾਂਜੀ ਹਾਂਜੀ।
ਇੱਧਰ ਸ਼ੇਰਖਾਂ ਹੋ ਗਿਆ, ਮੱਲਾਂ ਵਾਲਾ ਹੋ ਗਿਆ ਜੀ।
ਠੀਕ ਹੈ, ਠੀਕ ਹੈ ਜੀ।
ਇਹ ਸਾਰੇ ਏਰੀਏ ਤੋਂ ਆਪਾਂ ਆ ਸਕਦੇ ਜੀ।
ਆ ਸਕਦੇ ਆ, ਮੱਲਾਂ ਵਾਲੇ ਪਾਸੇ ਵੀ ਆ ਸਕਦੇ ਆ, ਇੱਧਰੋਂ ਫਿਰੋਜ਼ਪੁਰ ਵਾਲੇ ਪਾਸੇ ਵੀ।
ਹਾਂਜੀ, ਫਿਰੋਜ਼ਪੁਰ ਵਾਲੇ ਪਾਸੇ ਵੀ ਆ ਸਕਦੇ ਹਾਂ।
ਠੀਕ ਆ। ਤੇ ਅੱਜ ਵਹਿੜਾਂ ਤਿੰਨ ਨੇ ਆਪਣੇ ਕੋਲ, ਤੇ ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਢੁੱਕੀਆਂ ਨੇ, ਸੂਣ ਵਾਲੀਆਂ ਨੇ, ਇੱਕ ਸੂਈ ਸਵਾਈ ਆ।
ਹਾਂਜੀ, ਤਿੰਨ ਹੈ ਜੀ। ਸੂਣ ਵਾਲੀਆਂ ਜੀ। ਹਾਂਜੀ, ਇੱਕ ਸੂਈ ਸਵਾਈ ਜੀ।
ਠੀਕ ਆ। ਤੇ ਰੇਟ ਭਾਅ ਫੜਦਾ ਵੀ ਜਾਇਜ਼ ਹੀ ਆ, ਤੁਸੀਂ ਦੱਸਿਆ ਵੀ ਰੇਟ ਜਾਇਜ਼ ਹੀ ਹੋਊਗਾ ਵਹਿੜਾਂ ਦੇ ਹਿਸਾਬ ਕਿਤਾਬ ਨਾਲ।
ਹਾਂਜੀ ਹਾਂਜੀ, ਜੈ ਜੀ, ਜੈ ਜੀ। ਹਾਂਜੀ
ਤੇ ਵੀਰ ਕਰੀਏ ਸਟਾਰਟ। ਪਿੱਪਲ ਵੀਰੇ ਕਿਹੜੇ ਇੱਧਰੋਂ ਆ ਜਾਓ, ਬੇਸ਼ੱਕ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ
ਇਹ ਸਾਹੀਵਾਲ ਕ੍ਰੋਸ ਅੰਗ ਹੈ ਜੀ, ਸਾਹੀਵਾਲ ਕ੍ਰੋਸ ਅੰਗ ਆ।
ਹਾਂਜੀ ਹਾਂਜੀ, ਸਾਹੀਵਾਲ ਕਰਵਾ ਜੀ।
ਠੀਕ ਆ।
ਹਾਂਜੀ।
ਤੇ ਆਹ ਵਹਿੜ ਜਿਹੜੀ ਦੋਸਤੋ ਪੂਰਾ ਤੁਸੀਂ ਬਾਡੀ ਬਣਤਰ, ਪੂਰਾ ਸਟਰਕਚਰ ਜਿਹੜਾ ਵਹਿੜ ਦਾ ਦੇਖ ਲਓ, ਐਦਾਂ ਦੀ ਵਹਿੜ ਦਿਖਦੀ ਆ।
ਹੂੰ ਹੂੰ
ਥਣ ਲੇਵਾ ਜਿਹੜਾ ਦੋਸਤੋ ਬਣਾਈ ਜਾਂਦੀ ਆ, ਤਕਰੀਬਨ ਲੜ ਲੁੜ ਹਜੇ ਕਾਫੀ ਆ।
ਹਾਂ,
ਉਮੀਦ ਕਰਦੇ ਆ ਵੀ ਇਹ ਦਿਨ ਲੈ ਕੇ ਜਾਂਦੀ ਪਈ ਆ, ਪੁੱਛਦੇ ਆ। ਅੱਛਾ ਵੀਰ ਪਿੱਪਲ, ਦਿਨ ਕਿੰਨੇ ਕੁ ਲੈ ਕੇ ਜਾਊਗੇ?
ਇਹ ਦਿਨ 7-8 ਤੋਂ 8 ਲੈ ਜਾਏਗੀ ਜੀ।
ਹਫਤਾ ਹੀ ਮੰਨ ਕੇ ਚੱਲੀਏ।
ਹਾਂਜੀ, ਹਫ਼ਤਾ ਹੀ ਮੰਨ ਲਓ ਜੀ।
ਤੇ ਸੂਆ ਕਿੰਨਵਾਂ ਸੂਊਗੀ?
ਸੂਆ ਤੀਜਾ ਸੂਣਾ ਜੀ।
ਤੀਜਾ ਸੂਆ।
ਹਾਂਜੀ,
ਠੀਕ ਆ। ਬਾਕੀ ਤਿੱਪਣ ਤੁੱਪਣ ਵਧੀਆ ਓਕੇ ਸੀ ਜੀ।
ਟਿੱਪਣ ਟੁੱਪਣ ਐਨ ਸੀਲ ਠੰਡੀ ਜੀ, ਜਿਵੇਂ ਮਰਜ਼ੀ ਤਾਂ ਹੁਣ ਥੱਲੇ ਬੈਠਾ ਜੀ ਕੋਈ ਗੱਲ।
ਆਹ ਦੇਖੋ ਜੀ। ਬਾਕੀ ਦੋਸਤੋ ਥਣ ਹਵਾਨੇ ਦੀ ਬਿਲਕੁਲ ਜਿਹੜੀ ਆ ਤੁਸੀਂ ਕੁਆਲਿਟੀ ਦੇਖੋ, ਵਿੱਥਾਂ ਵਿਰਲਾਂ ਵੇਖੋ, ਸਪੇਸ ਵੇਖੋ। ਠੀਕ ਆ ਜੀ। ਐਨ ਬਿਲਕੁਲ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਵੈੜ ਤੇ ਲੱਗਾ, ਤੇ ਤੀਜਾ ਸੂਆ ਸੂਣਾ। ਠੀਕ ਆ ਜੀ।
ਇਹਨੂੰ ਥੋੜਾ ਜਿਹਾ ਨਾ ਇਹ ਬਜਰੀ ਜਿਹੀ ਪੈਰ 'ਚ ਵੱਜ ਗਈ, ਥੋੜਾ ਜਿਹਾ ਲੰਘਾਉਂਦੀ ਹੈ, ਦੱਸਣਾ ਜ਼ਰੂਰੀ ਆਪਾਂ ਨੂੰ ਵੀਡੀਓ 'ਚ।
ਤੇ ਅੱਛਾ ਜੀ,
ਹਾਂਜੀ, ਐਵੇਂ ਜੇ ਬਾਅਦ 'ਚੋਂ ਭੈਣ ਭਰਾ ਕੋਈ ਖਰਾਬ ਹੋਵੇ ਆਣ ਕੇ ਹਨਾ, ਉਹ ਚੰਗਾ ਨਹੀਂ ਲੱਗਦਾ।
ਬਿਲਕੁਲ ਬਜਰੀ ਪੈਰ ਦੇ ਵਿੱਚ ਆ ਜਿਹੜਾ ਉਲਟ ਬਹਿਣੀ ਵਾਲਾ ਮਗਰਲਾ ਪੈਰ ਏ, ਇੱਥੋਂ ਮਾੜਾ ਜਿਹਾ ਮਤਲਬ ਕਿ ਲਗਾਉਂਦੀ ਹੋਊਗੀ, ਦਰਦ ਜੀ ਮਹਿਸੂਸ ਕਰਦੀ ਹੋਊਗੀ।
ਹਾਂ, ਉਲਟ ਪੈਣੀ ਨਾ। ਹਾਂ, ਆਓ ਪਰ ਲਾ।
ਠੀਕ ਆ, ਪਰਲਾ।
ਹਾਂ, ਪਰ ਲਾ। ਬਾਕੀ ਖੋਲ ਕੇ ਵਿਖਾ ਦਿੰਦੇ ਆਪਾਂ।
ਬਾਕੀ ਦੋਸਤੋ ਥੋੜੀ ਜਿਹੀ ਸਵੈਲਿੰਗ ਤੁਹਾਨੂੰ ਨਜ਼ਰ ਆਊਗੀ, ਸੋਜ ਨਜ਼ਰ ਆਊਗੀ। ਆ ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ ਜਿਹੜਾ ਬਿਲਕੁਲ ਬਹਿਣੀ ਵਾਲਾ ਪੈਰ ਆ ਦੋਸਤੋ, ਕੁਝ ਬੱਜਰੀ ਖੁੱਭਣ ਕਰਕੇ ਵੀਰਾਂ ਦਾ ਵੀ ਥੋੜਾ ਜਿਹਾ ਲੰਗ ਮਾਰਦੀ ਆ, ਸਵੈਲਿੰਗ ਜੀ ਹੋਈ ਆ, ਦਰਦ ਮਹਿਸੂਸ ਕਰਦੀ ਆ। ਬਾਕੀ ਕਿਸੇ ਤਰ੍ਹਾਂ ਦੀ ਕੋਈ ਸਵੈਲਿੰਗ ਉੱਪਰ ਗਿੱਟਿਆਂ ਦੇ, ਗੋਡਿਆਂ ਦੇ ਜਾਂ ਕਿਸੇ ਤਰ੍ਹਾਂ ਦੀ ਉਹ ਨਹੀਂ ਹੈਗੀ।
ਉਵੇਂ ਨਹੀਂ ਕੋਈ ਜਿਵੇਂ ਮਰਜ਼ੀ
ਥੱਲੇ ਕੋਈ ਚੁੱਭਣ ਦੇ ਕਰਕੇ ਜਿਹੜੀ ਥੋੜੀ ਜਿਹੀ ਸਵੈਲਿੰਗ ਆ ਤੇ ਪੀੜ ਮਾੜੀ ਦਰਦ ਪੇਨ ਮਹਿਸੂਸ ਕਰਦੀ ਆ। ਬਾਕੀ ਜਿਹੜਾ ਦੱਸਣਾ ਜ਼ਰੂਰੀ ਆ ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀ ਭੈਣ ਭਰਾ ਨੇ ਆਉਣਾ। ਤੇ ਆਹ ਜਿਹੜਾ ਬਹਿਣੀ ਵਾਲੇ ਪਾਸਿਓਂ ਤੁਸੀਂ ਆਹ ਥਣ ਲੇਵਾ ਵੇਖ ਕੇ ਚੈੱਕ ਕਰੋ ਜੀ। ਠੀਕ ਆ ਵੀਰ ਪਿੱਪਲ, ਇਹਨੂੰ ਮਾੜਾ ਜਿਹਾ ਤੋੜ ਦਈਏ ਫਿਰ ਕੱਚੇ ਤੇ ਜੇਕਰ ਮਾੜਾ ਤੋੜ ਦਿਓ ਜੀ।
ਹਾਂਜੀ, ਤੋਰ ਦਿੰਦੇ ਜੀ। ਹਾਂ, ਕੋਈ
ਬਾਕੀ ਭਰਾਵੋ ਵੈੜ ਦਾ ਜਿਹੜਾ ਕੱਦ ਕਾਠ ਆ ਮੀਡੀਅਮ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ। ਠੀਕ ਆ। ਸਾਹੀਵਾਲ ਆ ਕ੍ਰੋਸ ਅੰਗ ਦੇ ਵਿੱਚ। ਤੇ ਪਿੱਪਲ ਭਰਾ, ਦੁੱਧ ਦੀ ਕਪੈਸਿਟੀ ਵੈਸੇ ਕਿੰਨੀ ਕੁ ਰਹਿਣੀ ਚਾਹੀਦੀ ਹੈ? ਤੁਹਾਡਾ ਕੰਮ ਵੈਸੇ ਡੇਲੀ ਦਾ ਹੀ ਆ,
ਭਾਜੀ, ਇਹ ਮੇਰੇ ਹਿਸਾਬ ਤਾਂ 22 ਪਲੱਸ ਕਰੇਗੀ ਜੀ।
20-22 ਪਲੱਸ।
ਹਾਂ, 20 22 ਪਲੱਸ ਕਰੇਗੀ ਜੀ।
ਠੀਕ ਹੈ ਜੀ,
ਹਾਂ, ਤੁਸੀਂ 20 ਮੰਨ ਕੇ ਚੱਲੋ। ਹਾਂ, ਚੱਲ।
ਠੀਕ ਹੈ ਜੀ। 20 ਮੰਨ ਕੇ ਵੀਰਾਂ ਦਾ ਜਿਹੜਾ ਦੋਸਤੋ ਤੁਸੀਂ ਸੌਦਾ ਕਰ ਸਕਦੇ ਹੋ, ਕਿਉਂਕਿ ਕੁਆਲਿਟੀ ਜਿਹੜੀ ਹਵਾਨੇ ਦੀ, ਲੇਵੇ ਦੀ ਕਾਫੀ ਖੂਬਸੂਰਤ।
ਹਾਂ
ਤੇ ਥੋੜਾ ਜਿਹਾ ਤੁਹਾਨੂੰ ਮੈਂ ਦੱਸ ਦਿੱਤਾ ਸੀ ਦੋਸਤੋ, ਜਿਹੜਾ ਜ਼ਿਕਰ ਕਰਨਾ ਬਣਦਾ ਸੀਗਾ, ਥੋੜਾ ਜਿਹਾ ਤੁਹਾਨੂੰ ਮਹਿਸੂਸ ਹੋਊਗਾ ਤੋਰੇ ਦੇ ਵਿੱਚ, ਨਹੀਂ ਤਾਂ ਤੁਹਾਨੂੰ ਉਹ ਵੀ ਮਹਿਸੂਸ ਨਹੀਂ ਹੋਊਗਾ ਕਿਉਂਕਿ ਥੋੜੀ ਜਿਹੀ ਸਵੈਲਿੰਗ ਸੀਗੀ।
ਹੂੰ ਬੰਦ ਉੱਥੇ ਉੱਥੇ ਬੰਦ।
ਬੰਨ ਦੋ ਮੈਟ ਤੇ, ਬੰਨ ਦੋ ਇੱਧਰ ਜੀ।
ਆ ਜਾਓ ਵੀਰ ਪਿੱਪਲ, ਆ ਜਾਓ। ਅੱਛਾ ਵੀਰੇ, ਇਹਦੀ ਡਿਮਾਂਡ ਫਿਰ ਲੈਣ ਦੇਣ ਕੀ ਰੱਖਿਆ ਹੈਗਾ ਵੀ ਕਿੱਥੋਂ ਕੁ ਤੱਕ ਆਪਾਂ ਦੇ ਲਿਆ ਕਰ ਦੇਣਾ ਭੈਣ ਭਰਾਵਾਂ ਦਾ?
ਭਾਜੀ, ਇਹਦੀ ਡਿਮਾਂਡ ਆਪਾਂ 50,000 ਰੁਪਈਆ, ਮਾਣ ਤਾਣ ਕਰ ਦਾਂਗੇ।
50,000। ਅੱਛਾ ਜੀ, 50,000 ਦੇ ਵਿੱਚੋਂ ਜੀ?
ਹਾਂਜੀ। ਹਾਂਜੀ, 50,000 ਦੇ ਵਿੱਚ।
ਠੀਕ ਆ।
ਹਾਂਜੀ।
ਲਓ ਭਰਾਵੋ, ਵਹਿੜ ਚੰਗੀ ਆ। ਇੱਕ ਤਾਂ ਦੋਸਤੋ ਗਰਮੀ ਬਹੁਤੇ ਵੀਰ ਜਦੋਂ ਆਪਾਂ ਐਵੇਂ ਦੀ ਕ੍ਰੋਸ ਵਹਿੜ ਦਿਖਾਉਂਦੇ ਆ ਤੇ ਗਰਮੀ ਦਾ ਪੱਖ ਵੀ ਜ਼ਿਕਰ ਕਰਦੇ ਆ ਵੀ ਕਿਸੇ ਤਰ੍ਹਾਂ ਦੀ ਕੋਈ ਗਰਮੀ ਗੁਰਮੀ ਮਨਾਉਣ ਦਾ ਇਸ ਵਹਿੜ ਦੇ ਵਿੱਚ ਕੋਈ ਨਹੀਂ ਹੁੰਦਾਗਾ, ਇਹ ਕਿਉਂਕਿ ਕ੍ਰੋਸ ਅੰਗ ਦੇ ਵਿੱਚ ਹੁੰਦੀ ਆ। ਤੇ ਆਹ ਜਿਹੜਾ ਤੁਸੀਂ ਥਣ ਲੇਵਾ ਇੱਕ ਵਾਰੀ ਮੈਂ ਤੁਹਾਨੂੰ ਫਿਰ ਦਿਖਾ ਦੇਣਾ ਉਲਟ ਪੈਣੀ ਵਾਲੇ ਪਾਸਿਓ।
ਉਹ ਜੇ ਮਰਜ਼ੀ ਥੱਲੇ ਕਰੀ ਜਾਣ ਲੱਗਾ ਮਰਜ਼ੀ।
ਬਾਕੀ ਸੀਲ ਸਲੱਗ ਪੂਰੀ ਹੈ। ਠੀਕ ਆ ਜੀ, 50,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। 55 ਜੀ?
ਹਾਂਜੀ, 50 ਜੀ, 50।
50 ਸੀ, 55 ਸੀ? 50,000।
ਹਾਂ,
ਠੀਕ ਆ, ਆ ਜਾਓ ਜੀ। ਇਸ ਤੋਂ ਬਾਅਦ ਦੋਸਤੋ ਜਿਹੜੀ ਅਗਲੀ ਤੁਹਾਨੂੰ ਵਹਿੜ ਦਿਖਾਵਾਂਗੇ, ਇਹ ਬਿਲਕੁਲ ਸੂਈ ਸਵਾਈ ਆ, ਠੀਕ ਆ, ਸੂਈ ਸਵਾਈ ਵਹਿੜ ਆ। ਤੇ ਸਮਾਂ ਪੁੱਛ ਲੈਂਦੇ ਆ। ਦਿਨ ਇਹਨੂੰ ਕਿੰਨੇ ਕੁ ਹੋ ਗਏ ਵੀਰੇ ਸੂਈ ਨੂੰ?
ਮਹੀਨਾ ਇੱਕ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ।
ਹਾਂਜੀ, ਲਗਭਗ।
ਤੇ ਬੱਚਾ ਥੱਲੇ?
ਬੱਚਾ ਥੱਲੇ ਬੱਚਾ ਜੀ।
ਬੱਚਾ ਆ ਗਿਆ।
ਹਾਂ,
ਠੀਕ ਆ, ਆਹ ਕਰੋ ਚੈੱਕ ਜੀ, ਠੀਕ ਆ। ਬੱਚਾ ਥੱਲੇ ਆ, ਮੇਲ ਕਾਫ ਆ, ਬੱਚਾ ਜੀ। ਤੇ ਸੂਆ ਵੈੜ ਦੂਜਾ ਸੂਈ ਹੋਊਗੀ ਜੀ?
ਨਹੀਂ, ਪਹਿਲਾ ਸੂਆ ਜੀ ਇਹ।
ਪਹਿਲਾ ਜੀ, ਪਹਿਲਾ ਪਲੂਣ ਵੱਛੀ ਦੋਸਤੋ ਵੀ ਸੂਈ ਆ, ਮਹੀਨੇ ਕੁ ਦੇ ਲੱਗ ਸਮ ਜਿਹੜਾ ਸਮਾਂ ਹੋ ਗਿਆ।
ਹਾਂ, ਉਂਝ ਸੀਲ ਠੰਡੀ ਜੇ ਮਰਜ਼ੀ, ਥੋੜਾ ਡਰਦੀ ਹੈ। ਹਾਂ, ਨਹੀਂ ਮਰਜ਼ੀ।
ਬਿਲਕੁਲ ਜੀ, ਆਹ ਦੇਖ, ਠੀਕ ਆ, ਥਣ ਤੁਹਾਨੂੰ ਵਧੀਆ ਚੰਗਾ ਨੋਕ ਵਾਲਾ ਲੱਗਾ। ਅੱਛਾ ਪਿੱਪਲ ਬਾਈ, ਕਿੰਨਾ ਕੁ ਦੁੱਧ ਹੁਣ ਮੌਕੇ ਦਾ ਹਾਜ਼ਰ ਕੀ ਇਹਦੇ ਥੱਲੇ?
ਭਾਜੀ, ਦੋ ਤਿੰਨ ਤੇ ਹੈਗਾ ਸੀ 14 ਕਿਲੋ, ਹੁਣ ਥੋੜਾ ਜਿਹਾ ਬੈਠ ਨਾ ਜੀ ਨਹੀਂ ਲਾਇਆ, ਇਹਦੇ ਕਰਕੇ ਦੁੱਧ ਘਟਾ ਗਈ, 12 ਕਿਲੋ ਨੈਟ ਹੈਗਾ ਇਸ ਟਾਈਮ ਦੁੱਧ।
ਹੂੰ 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 ਹੁਣ 12 ਕਿਲੋ ਜਿਹੜਾ ਵੀ ਚਵਾ ਦਾਂਗੇ ਭੈਣ ਭਰਾ ਨੂੰ ਆਪਾਂ।
ਹਾਂ, 12। ਹਾਂ, ਜਿਹੜਾ ਚਵਾ ਦਾਂਗੇ ਆਪਾਂ।
ਠੀਕ ਹੈ ਵੀਰੇ,
ਹਾਂ,
12 ਕਿਲੋ ਜਿਹੜਾ ਕਿਸਾਨ ਵੀਰੋ ਦੁੱਧ ਇਸ ਵੈੜ ਦੇ ਕੋਲ ਆ ਅੱਜ, ਬਿਲਕੁਲ ਜਿਹੜਾ ਵੀਰ ਕਿਸੇ ਨੇ ਚਵਾਈ ਕਰ ਲੈਣੀ ਆ। ਵੈੜ ਚੰਗੀ ਆ, ਪਸੰਦ ਆਊਗੀ, ਛੋਟਾ ਭਾਅ ਹੋਵੇਗਾ। ਵੈੜ ਵੀ ਛੋਟੀ ਆ, ਬਾਹਲੀ ਵੱਡੀ ਨਹੀਂ ਕਹਿੰਦੇਗੇ, ਦਰਮਿਆਨੀ ਹਾਈਟ ਆ ਤੇ ਰੇਟ ਵੀ ਬਿਲਕੁਲ ਸੂਤਰ ਜਿਹਾ ਹੀ ਆ। ਤੇ ਦੁੱਧ ਜਿਹੜਾ ਦੋਸਤੋ 12 13 12 13 ਇਸ ਵੈੜ ਨੇ ਦਿੱਤੀ ਜਾਣਾ ਤੇ ਸਮਾਂ ਇੱਕ ਮਹੀਨੇ ਦਾ ਹੋ ਗਿਆ ਸੂਈ ਨੂੰ। ਤੇ ਖੋਲ ਕੇ ਵੀਰੇ ਦਿਖਾਈਏ ਇਹਨੂੰ, ਖੋਲੀ।
ਆਏ ਮੈਂ ਖੋਲ ਕਰੋ ਬੰਦ ਇੱਕ ਦੋ ਮੈਟ ਤੇ ਬੰਦ।
ਬਾਕੀ ਹਵਾਨੇ ਦੀ ਕੁਆਲਿਟੀ ਭਰਾਵੋ ਚੰਗੀ ਆ, ਠੀਕ ਆ। ਕੱਦ ਕਾਠ ਵੀ ਵੈੜ ਦਾ ਚੰਗਾ। ਥੋੜੀ ਜਿਹੀ ਵੀਰੇ ਇਹਨੂੰ ਹੋਰ ਤੋਰ ਦਿਓ, ਐ ਨੂੰ ਘੁਮਾ ਲਓ, ਹੋਰ ਦੋ ਗੇੜਾ ਦਵਾ ਲਓ, ਨੇੜੇ ਹੋ ਜੇ।
ਠੀਕ ਆ। ਤੇ ਪਿੱਪਲ ਵੀਰ, ਇਹਦਾ ਕਿੰਨਾ ਕੁ ਮੁੱਲ ਫਿਰ, ਡਿਮਾਂਡ ਕੀ ਹੈ ਇਸ ਵੈੜ ਦੀ?
ਇਹਦਾ ਭਾਜੀ ਜਾਇਜ਼ ਰੇਟ ਹੀ ਹੈ ਜੀ।
ਅੱਛਾ ਜੀ।
ਹਾਂਜੀ।
ਦੇ ਲੈ ਕਿੱਥੋਂ ਕੁ ਤੱਕ ਫਿਰ ਆਪਾਂ ਕਰਨਾ ਜੀ?
ਇਹ 36,000 ਦੀ ਦੇ ਦਾਂਗੇ।
36,000 ਦੀ।
ਹਾਂਜੀ, 36,000 ਚੋਂ ਕੋਈ ਮਾਨਤਾਨ ਕਰ ਦਾਂਗੇ 19 21।
36,000 ਦੇ ਵਿੱਚੋਂ ਵੀ ਮਾਨਤਨ ਹੋ ਜੂ?
ਹਾਂ, 19 21।
ਠੀਕ ਹੈ ਜੀ।
ਹਾਂਜੀ।
36,000 ਦੇ ਵਿੱਚੋਂ ਭਰਾਵੋ ਮਾਨਤਨ ਹੋ ਜਾਊਗਾ। ਵੈੜ ਚੰਗੀ ਹੈ ਬਿਲਕੁਲ, ਇੱਕ ਮਹੀਨੇ ਸਮਾਂ ਹੋਇਆ, ਠੀਕ ਆ। ਇੱਥੇ ਆ ਕੇ ਪਸ਼ੂ ਜਿਹੜਾ ਦੋਸਤੋ ਪੀਕ ਤੇ ਦੁੱਧ ਆਉਂਦਾ, ਇੱਕ ਮਹੀਨਾ 20 ਦਿਨ ਪੀਕ ਤੇ ਦੁੱਧ ਪਸ਼ੂ ਆਉਂਦਾ, ਤੇ ਦੁੱਧ ਜਿੰਨਾ ਵੀ ਥੱਲੇ ਹੈਗਾ ਉਹਨੂੰ ਤੁਸੀਂ ਬੇਸ਼ੱਕ ਹੋਰ ਵੀ ਕਿਲੋ ਖੰਡ ਵਧਾ ਸਕਦੇ ਹੋ, ਨਹੀਂ ਤਾਂ ਤੁਸੀਂ 12 ਕਿਲੋ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ।
ਉਹ
ਬਾਕੀ ਥਣ ਤੁਹਾਨੂੰ ਵੇਖੋ, ਪੂਰਾ ਨੋਕ ਵਾਲਾ ਥਣ ਆ, ਸਪੇਸ ਵਿੱਚ ਜਿਹੜੀ ਹੈ ਦੋਸਤੋ ਬਿਲਕੁਲ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ। ਆਹ ਕਰੋ ਚੈੱਕ। ਠੀਕ ਆ, ਤੇ ਆਜੋ ਵੀਰ। ਇੱਕ ਦੋਸਤੋ ਲਾਸਟ ਦੇ ਵਿੱਚ ਇੱਕ ਹੋਰ ਵੈੜ ਆ, HF ਵੱਛੀ ਆ, ਪਲੂਣ ਵੈੜ ਨੇ ਸੂਣਾ, ਪਹਿਲਾ ਸੂਆ ਸੂਣਾ। ਪੁੱਛ ਲੈਂਦੇ ਆ ਵੀ ਕੀ ਡਿਟੇਲ ਆ ਇਸ ਵੈੜ ਦੀ। ਵੈੜ ਤੁਹਾਨੂੰ ਵੀ ਪਸੰਦ ਆਊਗੀ, ਕੱਦ ਕਾਠੀ ਸੋਹਣਾ, ਠੀਕ ਆ ਜੀ। ਤੇ ਇਹ ਵੀਰ ਦੰਦੋਂ ਦੁੰਦੋਂ ਪਤਾ ਮੂੰਹੋਂ ਕਿਵੇਂ ਆ?
ਇਹ ਦੋਂਦੀ ਹੈ ਦੱਸਦੇ ਨੇ।
ਦੋਂਦੀ ਹੋਵੇਗੀ।
ਹਾਂਜੀ।
ਠੀਕ ਆ। ਸੂਆ ਪਹਿਲਾਂ ਨਹੀਂ ਸੂਣਾ ਫਿਰ ਇਹਨਾਂ ਨੇ?
ਹਾਂ, ਪਹਿਲਾ ਸੂਆ।
ਪਹਿਲਾ ਸੂਆ, ਤੇ ਦਿਨ ਹਜੇ ਲੈ ਜਾਂਦੀ ਹੈ ਵੀ?
ਦਿਨ ਵਾਲੇ ਲੈ ਜਾਣੇ, ਮੇਰੇ ਹਿਸਾਬ 'ਚ 10-12 ਦਿਨ ਲੈ ਜਾਣੇ ਭਾਜੀ ਨੇ।
10 ਤੋਂ 12 ਕੁ ਦਿਨ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਠੀਕ ਹੈ, ਠੀਕ ਆ ਭਰਾ। ਹਿੱਕ ਦਈਏ ਮਾੜਾ ਇਹਨੂੰ, ਇਹਨੂੰ ਹਿੱਕ ਦਈਏ ਜੀ।
ਹਾਂਜੀ।
ਆਹ ਕਰੋ ਚੈੱਕ ਜੀ। ਪਹਿਲਾ ਸੂਆ ਦੋਸਤੋ ਵੱਛੀ ਸੂਣਾ ਤੇ ਮੂੰਹੋਂ ਦੋਂਦੀ ਆ, ਦੋ ਦੰਦ ਆ, ਤੇ ਬਿਲਕੁਲ ਨਵੀਂ ਵੱਛੀ ਆ।
ਹਾਂਜੀ।
ਆਹ ਜਿਹੜਾ ਤੁਸੀਂ ਬੈਕ ਸਾਈਡ ਤੋਂ, ਹਜੇ ਭਾਈ ਸੂੰਦੀ ਨਹੀਂ, ਘੱਟੋ ਘੱਟ ਦਿਨ ਲੈ ਜੂਗਾ ਵਾ
ਠੰਡੀ ਸੀਲ। ਹਾਂ, ਦਿਨ ਲੈ ਜਾਏ, ਜਿਵੇਂ ਮਰਜ਼ੀ ਠੰਡੀ, ਜਿਵੇਂ ਮਰਜ਼ੀ ਬੈਠਾ ਰਹੇ।
ਕੋਈ 8-10 ਦਿਨ ਤਾਂ ਲੈ ਜੂ ਨਾਰਮਲੀ।
ਹਾਂ, ਲੈ ਜਾਏਗੀ, ਉੱਤੇ ਹੀ ਕੱਢੇਗੀ 10 ਦਿਨ ਤੇ।
ਠੀਕ ਆ।
ਹੂੰ।
ਇੱਕ ਸਾਈਡ ਤੇ ਭਲਾ ਭਲ ਜਿਹਾ ਹੈਗੀ ਥੋੜੀ ਭਲ ਭੁਲ।
ਹਾਂ, ਭਲ ਪਈ ਥੋੜੀ ਜਿਹੀ।
ਹਾਂ, ਭਲ ਪਈ ਆ ਥੋੜੀ ਹੈ। ਬਾਕੀ ਦੋਸਤੋ ਹਵਾਨਾ ਕੁਆਲਿਟੀ ਜਿਹੜੀ ਚੰਗੀ ਬਣਾਵੇਗੀ, ਕਿਉਂਕਿ ਦਿਨ ਬ ਦਿਨ ਜਿਹੜਾ ਹੁਣ ਬਣਨਾ ਸਟਾਰਟ ਹੀ ਹੋਈ ਹੈ ਜੇ। ਤੇ ਕੱਦ ਕਾਠੀ ਆ ਤੁਹਾਨੂੰ ਮੈਂ ਦਿਖਾ ਦਿੰਦਾ ਦੂਰੀ ਤੋਂ ਵੀ, ਵੀ ਜਿਹੜੀ ਹਾਈਟ ਆ ਪੂਰੀ ਆ, ਵੱਛੀ ਦੀ ਹਾਈਟ ਫੁੱਲ ਆ। ਵੱਡੀਆਂ ਵੱਛੀਆਂ, ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰ ਸਕਦੇ ਹੋ।
ਹਾਂਜੀ।
ਆਹ ਫੇਸ ਕੁਆਲਿਟੀ, ਠੀਕ ਆ। ਬਾਕੀ ਆਹ ਥਣ ਥੁਣ ਵੇਖੋ ਜੀ, ਥਣ ਵੀ ਪੂਰਾ ਹੱਥੀ ਚ ਬਾਈ ਜਿਹੜਾ ਨਿਕਲ ਆਉਣਾ ਜੀ।
ਹਾਂ ਹਾਂ, ਪੂਰਾ ਪੂਰਾ ਪੂਰਾ, ਜਿਵੇਂ ਮਰਜ਼ੀ।
ਹਾਂ
ਸੀਲ ਠੰਡੀ।
ਹਾਂ ਲਓ,
ਨਹੀਂ ਨਾ।
ਲਓ ਵੀ ਭਰਾਵੋ, ਸੀਲ ਸਲੱਗ ਪੁਣਾ ਵੀ ਵਹਿੜ ਦੇ ਵਿੱਚ ਪੂਰਾ ਤੇ ਹਾਈਟ ਵੀ ਪੂਰੀ ਆ, ਦੋਂਦੀ ਆ, ਦੋ ਦੰਦ ਆ, ਦੰਦੋਂ ਮੂੰਹੋਂ। ਤੇ ਖੋਲ ਕੇ ਵੀਰ ਦਿਖਾ ਦਈਏ ਵੀ, ਹੌਲੀ ਤੋਰ ਲਿਓ ਜੀ ਭਰਾ, ਹੈਂ ਹੌਲੀ ਤੋਰ ਲਓ।
ਠੀਕ ਹੈ, ਹੌਲੀ ਹੌਲੀ ਜਾਇਆ ਕਰਾਂਗੇ।
ਫੁੱਲ ਵੱਡੀ ਹਾਈਟ ਦੇ ਵਿੱਚ ਦੋਸਤੋ। ਜੇਕਰ ਆਪਾਂ ਏਜ ਅਕੋਰਡਿੰਗ ਦੇਖੀਏ ਤਾਂ ਵੈੜ ਨੇ ਹਜੇ ਹੋਰ ਵੀ ਬਣਨਾ ਵਧਣਾ, ਦੂਜੇ ਸੂਬੇ ਤੀਜੇ ਸੂਬੇ ਤੱਕ ਜਾਂਦੇ ਆ ਵੈੜ ਪੂਰੀ ਵੱਡੀ। HF ਦੀ ਗੱਲ ਕਰੀਏ ਤਾਂ ਫੁੱਲ ਵੱਡੀ ਹਾਈਟ ਦੀ ਵੈੜ ਬਣੂਗੀ ਤੇ ਹੁਣ ਵੀ ਕੱਦ ਕਾਠੀ ਪੂਰਾ ਹੈਗਾ, ਠੀਕ ਆ, ਨਿੱਗਰ ਆ ਪੂਰੀ, ਰਾਜੀ ਆ।
ਪਰ ਪਰਾਂ ਨਹੀਂ ਜਾਇਆ ਕਰਾਂਗੇ।
ਹਵਾਨੇ ਵਾਲੇ ਪਾਸਿਓਂ ਤਾਂ ਦੋਸਤੋ ਸਮੇਂ-ਸਮੇਂ ਦੇ ਹਿਸਾਬ ਨਾਲ ਹੀ ਆ ਤੇ ਕਮਾਲ ਕਰ ਲੂਗੀ ਥੋੜ੍ਹੇ ਕੁ ਦਿਨਾਂ ਦੇ ਵਿੱਚ। ਹਜੇ 8 ਤੋਂ 10 ਕੁ ਦਿਨ ਦਾ ਸਮਾਂ ਤੁਸੀਂ ਨਾਰਮਲੀ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ। ਬਾਕੀ ਚਾਰ ਤਾਂ ਨਾ ਕਿਸੇ ਤਰ੍ਹਾਂ ਦੀ ਕੋਈ ਪੋਟ ਪਾੜ ਜੋ ਵੀ ਨਹੀਂ ਹੈਗੀ ਹੈ ਨਾ, ਕਿਸੇ ਤਰ੍ਹਾਂ ਦਾ ਐਕਸਟਰਾ ਵਾਧੂ ਕੋਈ ਸਰੂ ਨਹੀਂ ਲੱਗਾ ਗਾ।
ਕੋਈ ਦਿੱਕਤ ਨਹੀਂ ਜੀ, ਆਪਾਂ ਹਾਂਜੀ। ਹਾਂਜੀ ਹਾਂਜੀ। ਬਾਹਰ ਲਓ।
ਠੀਕ ਆ। ਅੱਛਾ ਪਿੱਪਲ ਵੀਰ, ਕਿੰਨੀ ਕੁ ਡਿਮਾਂਡ ਫਿਰ ਇਸ ਵੈੜ ਦੀ ਆ?
ਭਾਜੀ, ਇਹਦੀ ਡਿਮਾਂਡ 55,000 ਰੁਪਈਆ ਜੀ।
55।
ਹਾਂਜੀ, ਉਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ।
55 ਦੇ ਵਿੱਚੋਂ ਥੋੜਾ ਬਹੁਤਾ ਹੋਊਗਾ ਮਾਨਤਾਨ ਜਾਂ ਮੰਨ ਕੇ ਥੋੜਾ ਬਹੁਤਾ ਜੀ।
ਹਾਂਜੀ, ਮਾਣ ਤਾਣ। ਹਾਂ, ਥੋੜਾ ਬਹੁਤ ਹੈ ਜੀ। ਹਾਂ, ਥੋੜਾ ਬਹੁਤਾ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ 55,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਜਿਹੜਾ ਵੀਰ ਖਰੀਦਣ ਆਊਗਾ ਘਰੇ, ਖਰੀਦਦਾਰ ਜਿਹੜਾ ਵੀਰ ਆਊਗਾ ਘਰੇ, 55,000 ਦੇ ਵਿੱਚੋਂ ਲੈਸ ਹੋ ਜਾਊਗੀ, ਠੀਕ ਆ। ਬਾਕੀ ਬਹਿਣੀ ਵਾਲੇ ਪਾਸਿਓਂ ਥਣ ਥੁਣ ਇੱਕ ਵਾਰੀ ਤੁਸੀਂ ਆ ਫੇਰ ਦੇਖ ਲਓ, ਠੀਕ ਆ ਜੀ। ਤੇ ਥਣ ਦੀ ਕੁਆਲਿਟੀ ਚੰਗੀ ਆ। ਬਾਕੀ ਪਹਿਲਾ ਸੂਆ ਜਿਹੜਾ ਵੈੜ ਨੇ ਸੂਣ ਕਰਕੇ ਭਲਾਂ ਜ਼ਰੂਰ ਦੋਸਤੋ ਹੈਗੀਆਂ ਨੇ ਤੇ ਹੋਣ ਵਾਲੇ ਸਮੇਂ ਦੇ ਵਿੱਚ ਥੋੜ੍ਹੀ ਬਹੁਤੀ ਭਲ ਵਧੂਗੀ ਵੀ। ਬਾਕੀ ਲੇਵਾ ਜਿੰਨਾ ਬਣਾਊਗੀ, ਠੀਕ ਹੈ ਜੀ, ਜਾਤ ਪਾਤ ਵਾਲੀ ਪੂਰੀ ਵੈੜ ਆ, ਹਵਾਨਾ ਖੁੱਲ੍ਹਾ ਤਿਆਰ ਕਰ ਲੂਗੀ। ਤੇ ਨੰਬਰ ਆਪਾਂ ਲੈ ਲੈਣੇ ਵੀਰ ਦੇ, ਤੇ ਵਿਪਲ ਵੀਰੇ ਨੰਬਰ ਸੰਪਰਕ ਆਪਣੇ ਜ਼ਰੂਰ ਦੇ ਦਈਏ।
ਆਪਣਾ ਨੰਬਰ 70098 70207।
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
70098 70207।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਪਿੱਪਲ ਤੇ ਪਸ਼ੂ ਵਪਾਰ ਦਾ ਕੰਮ ਆ। ਵਹਿੜਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਦੋਸਤੋ, ਪਸੰਦ ਆਈ ਵਹਿੜ ਦੀ ਤਸੱਲੀ ਆ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।